ਸੁਣਿਆ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਦੁਕਾਨ ਖੁੱਲ੍ਹੀ, ਜਿਸ 'ਤੇ ਲਿਖਿਆ ਹੋਇਆ ਸੀ ਕਿ ਇਸ ਦੁਕਾਨ ਤੋਂ ਤੁਸੀਂ ਆਪਣੇ ਮਨਪਸੰਦ ਦੀ ਘਰਵਾਲੀ ਲੈ ਕੇ ਜਾ ਸਕਦੇ ਹੋ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਨੌਜਵਾਨਾਂ ਦੇ ਵਿੱਚ ਬੜੀ ਦਿਲਚਸਪੀ ਪੈਦਾ ਹੋਈ ਕਿ ਇੱਕ ਨੌਜਵਾਨ ਹੌਸਲਾ ਕਰਕੇ ਉਸ ਦੁਕਾਨ 'ਚ ਪਹੁੰਚ ਗਿਆ। ਉਸ ਦੁਕਾਨ ਦੇ ਵਿੱਚ ਵੜਦੀ ਸਾਰ ਇੱਕ ਕਮਰਾ ਸੀ ਅਤੇ ਉਹ ਕਮਰੇ ਦੇ ਵਿੱਚ ਅੱਗੇ ਦੋ ਦਰਵਾਜ਼ੇ ਸੀ। ਉਹਦੇ ਵਿੱਚ ਇੱਕ ਦਰਵਾਜ਼ੇ 'ਤੇ ਲਿਖਿਆ ਹੋਇਆ ਸੀ ਕਿ ਤੁਹਾਨੂੰ ਘਰ ਵਾਲੀ ਛੋਟੀ ਉਮਰ ਦੀ ਚਾਹੀਦੀ ਆ ਆਪ ਤੋਂ ਜਾਂ ਵੱਡੀ ਉਮਰ ਦੀ। ਉਹਨੇ ਛੋਟੀ ਉਮਰ ਵਾਲਾ ਦਰਵਾਜ਼ਾ ਅੱਗੇ ਖੋਲ੍ਹਿਆ ਅਤੇ ਅੱਗੇ ਜਾ ਵੜਿਆ, ਉੱਥੇ ਵੀ ਕੋਈ ਨਹੀਂ ਸੀ। ਫਿਰ ਉੱਥੇ ਫਿਰ ਦਰ ਦੋ ਦਰਵਾਜ਼ੇ ਸੀ। ਉਹਨਾਂ ਦਰਵਾਜ਼ਿਆਂ ਦੇ ਉੱਤੇ ਇੱਕ 'ਤੇ ਲਿਖਿਆ ਹੋਇਆ ਸੀ ਵੀ ਤੁਹਾਨੂੰ ਘਰ ਵਾਲੀ ਆਪਣੇ ਨਾਲੋਂ ਸੋਹਣੀ ਚਾਹੀਦੀ ਆ ਜਾਂ ਘੱਟ ਸੋਹਣੀ ਚਾਹੀਦੀ ਆ। ਉੱਤੇ ਕੁਦਰਤੀ ਉਹ ਸੋਹਣੀ ਵਾਲਾ ਦਰਵਾਜ਼ਾ ਖੋਲ੍ਹ ਕੇ ਅਗਲੇ ਦਰਵਾਜ਼ੇ 'ਚ ਜਾ ਵੜਿਆ, ਅੰਦਰ ਫਿਰ ਕੋਈ ਨਹੀਂ ਸੀ। ਫਿਰ ਉੱਥੇ ਲਿਖਿਆ ਹੋਇਆ ਸੀ ਕਿ ਤੁਹਾਨੂੰ ਘਰ ਵਾਲੀ ਕੰਮਕਾਰ ਕਰਨ ਵਾਲੀ ਚਾਹੀਦੀ ਆ ਜਾਂ ਵਿਹਲੇ ਬੈਠ ਕੇ ਖਾਣੇ ਵਾਲੀ ਚਾਹੀਦੀ ਆ। ਉਹ ਕੰਮਕਾਰ ਵਾਲੀ ਵਾਲਾ ਦਰਵਾਜ਼ਾ ਖੋਲ੍ਹਿਆ, ਉੱਥੇ ਅੰਦਰ ਵੜ ਗਿਆ। ਉਸ ਤੋਂ ਬਾਅਦ ਫਿਰ ਦੋ ਦਰਵਾਜ਼ੇ ਆਏ। ਇੱਕ ਦਰਵਾਜ਼ੇ 'ਤੇ ਲਿਖਿਆ ਸੀ ਤੁਹਾਨੂੰ ਘਰ ਵਾਲੀ ਦਾਜ ਦਹੇਜ ਦੇ ਨਾਲ ਚਾਹੀਦੀ ਆ ਜਾਂ ਕਿਸੇ ਗਰੀਬ ਘਰ ਦੀ ਕੁੜੀ ਵੀ ਚੱਲ ਜੂ। ਓਬਵੀਅਸਲੀ ਉਹਨੇ ਦਾਜ ਦਹੇਜ ਵਾਲਾ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਵੜ ਗਿਆ ਅਤੇ ਅੱਗੇ ਗਿਆ, ਅੱਗੇ ਕੋਈ ਦਰਵਾਜ਼ਾ ਨਹੀਂ ਸੀ, ਇੱਕ ਸ਼ੀਸ਼ਾ ਲੱਗਿਆ ਹੋਇਆ ਸੀ। ਉਹਦੇ ਉੱਤੇ ਲਿਖਿਆ ਹੋਇਆ ਸੀ ਕਿ ਤੁਹਾਨੂੰ ਜ਼ਿੰਦਗੀ 'ਚ ਹਰ ਚੀਜ਼ ਵਧੀਆ ਹੀ ਵਧੀਆ ਚਾਹੀਦੀ ਹੈ, ਹੁਣ ਸਮਾਂ ਆ ਗਿਆ ਕਿ ਤੁਸੀਂ ਆਪਣੀ ਸ਼ਕਲ ਵੀ ਇਸ ਸ਼ੀਸ਼ੇ 'ਚ ਵੇਖੋ। ਅਤੇ ਮਤਲਬ ਇਹ ਹੈ ਕਿ ਸਾਨੂੰ ਸਾਰਿਆਂ ਨੂੰ ਜ਼ਿੰਦਗੀ 'ਚ ਦੁਨੀਆ ਤੋਂ ਸਭ ਕੁਛ ਵਧੀਆ ਵਧੀਆ ਹੀ ਚਾਹੀਦਾ, ਪਰ ਅਸੀਂ ਕਦੇ ਵੀ ਇਸ ਗੱਲ ਦਾ ਖਿਆਲ ਨਹੀਂ ਰੱਖਦੇ ਕਿ ਸਾਡੀ ਆਪਣੀ ਹਾਲਤ ਕੀ ਹੈ, ਅਸੀਂ ਕੀ ਡਿਜ਼ਰਵ ਕਰਦੇ ਹਾਂ। ਜਦੋਂ ਅਸੀਂ ਇਮਾਨਦਾਰੀ ਨਾਲ ਆਪਣੇ ਵੱਲ ਝਾਤੀ ਮਾਰਾਂਗੇ ਤਾਂ ਹਮੇਸ਼ਾ, ਇਮਾਨਦਾਰੀ ਸ਼ਬਦ ਮੈਂ ਤਾਂ ਕਹਿਣਾ ਕਿ ਸੱਚੀ ਮੁੱਚੀ ਆਪਣੇ ਆਪ ਨੂੰ ਕਟਹਿਰੇ 'ਚ ਖੜ੍ਹ ਕੇ ਵੇਖੋਗੇ, ਫਿਰ ਤੁਹਾਨੂੰ ਇਹ ਅਹਿਸਾਸ ਜ਼ਰੂਰ ਹੋਵੇਗਾ ਕਿ ਤੁਹਾਨੂੰ ਹੋਰ ਤਾਂ ਕੀ, ਤੁਹਾਨੂੰ ਜੋ ਮਿਲਿਆ ਹੋਇਆ ਤੁਸੀਂ ਤਾਂ ਇਹਦੇ ਵੀ ਹੱਕਦਾਰ ਨਹੀਂ। ਪਰ ਸਾਡੀਆਂ ਜਿਹੜੀਆਂ ਇੱਛਾਵਾਂ ਨੇ, ਇੱਛਾਵਾਂ ਸਾਨੂੰ ਹਮੇਸ਼ਾ ਹੀ ਦੋ ਦੋ ਦਰਵਾਜ਼ਿਆਂ ਤੱਕ ਲਿਜਾਈ ਜਾਂਦੀਆਂ ਨੇ ਅਤੇ ਉੱਥੇ ਵਧੀਆ ਵਧੀਆ ਦਰਵਾਜ਼ਿਆਂ ਦੀ ਆਸ ਦੇ ਵਿੱਚ, ਵਧੀਆ ਵਧੀਆ ਚੀਜ਼ਾਂ ਦੀ ਆਸ ਦੇ ਵਿੱਚ ਜ਼ਿੰਦਗੀ ਦੇ ਵਿੱਚ ਅਸੀਂ ਇਹਨਾਂ ਇੱਛਾਵਾਂ ਦੇ ਨਾਲ ਹੀ ਭਟਕੀ ਜਾ ਰਹੇ ਹਾਂ। ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਜਿਹੜੀ ਆਸਾ ਆ, ਆਸ ਸਾਨੂੰ ਬਹੁਤ ਭਟਕਾਉਂਦੀ ਹੈ। ਗੁਰਬਾਣੀ ਕਹਿੰਦੀ ਹੈ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ, ਪਰਮ ਸੁਖ ਪਾਇਆ। Thank you ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।